Vasda Punjab ਦੇਖਦੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਕੈਨੇਡੀਅਨ ਨਿਊਜ਼ ਬੁਲੇਟਿਨ ਲੈ ਕੇ ਹਾਜ਼ਰ ਹਾਂ ਮੈਂ ਪ੍ਰਾਚੀ ਸੈਣੀ। ਸਤਿ ਸ਼੍ਰੀ ਅਕਾਲ। ਅੱਜ ਦੇ ਸਾਡੇ ਕੈਨੇਡੀਅਨ ਨਿਊਜ਼ ਬੁਲੇਟਿਨ ਨੂੰ ਸਪਾਂਸਰ ਕੀਤਾ and has been brought to you by Royal LePage Noralta Real Estate Edmonton ਤੋਂ ਪਵਨ ਬਦੇਸ਼ਾ Realtor and co-sponsored by Manjeet Deol Realtor from Calgary. ਅੱਜ ਦੇ ਨਿਊਜ਼ ਬੁਲੇਟਿਨ ਦੇ ਵਿੱਚ ਵਿਸਥਾਰਪੂਰਵਕ ਚਰਚਾ ਕਰਾਂਗੇ ਇਹਨਾਂ ਮੁੱਦਿਆਂ ਦੇ ਉੱਪਰ ਜਿਨ੍ਹਾਂ ਨੇ ਦੇਸ਼ 'ਚ ਇਸ ਟਾਈਮ ਤੇ ਕਾਫੀ ਹਲਚਲ ਵੀ ਮਚਾ ਕੇ ਰੱਖੀ ਹੈ ਤੇ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਚਿੰਤਾਵਾਂ ਵੀ ਪ੍ਰਗਟ ਕਰਵਾਈਆਂ ਨੇ। ਸੋ ਸਭ ਤੋਂ ਪਹਿਲਾ ਮੁੱਦਾ ਜਿਹੜਾ ਅੱਜ ਅਸੀਂ ਚੱਕਾਂਗੇ, ਉਹ ਇਹ ਆ ਜੀ ਕਿ ਕੰਜ਼ਰਵੇਟਿਵ ਤੇ ਲਿਬਰਲਸ ਦੋਨੋਂ ਹੀ ਹੁਣ ਇੱਕ ਆਪਾਂ ਕਹਿ ਸਕਦੇ ਹਾਂ ਇੱਕ ਮੁੱਦੇ ਤੇ ਸਾਂਝ ਪਾਉਣ ਯੋਗ ਹੋ ਗਏ ਨੇ, ਜਿਸ ਮੁੱਦੇ ਨੇ ਪੂਰੀ ਦੁਨੀਆ ਦੇ ਵਿੱਚ ਕੈਨੇਡਾ ਦੀ ਕਿਤੇ ਨਾ ਕਿਤੇ ਥੂ ਥੂ ਵੀ ਕਰਾਈ ਹੈ। ਉਹ ਗੱਲ ਇਹ ਹੈ ਜੀ ਕਿ ਕੈਨੇਡਾ ਦੇ ਵਿੱਚ ਬੇਲ ਸਿਸਟਮ ਬਹੁਤ ਹੀ ਜ਼ਿਆਦਾ ਬ੍ਰੋਕਨ ਹੈ, ਲੋਕਾਂ ਨੂੰ ਨਹੀਂ ਪਸੰਦ ਹੈ ਤੇ ਤਾਂ ਕਰਕੇ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਜਿਹੜਾ ਨਿਆਂ ਪ੍ਰਣਾਲੀ ਹੈ, ਇਹਨਾਂ ਦਾ ਜਸਟਿਸ ਸਿਸਟਮ, ਉਹਨੂੰ ਬਹੁਤ ਹੱਦ ਤੱਕ ਖੋਖਲਾ ਕਿਹਾ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਕੈਨੇਡਾ ਵਰਗੇ ਦੇਸ਼ ਵਿੱਚ ਜੁਰਮ ਕਰਨਾ ਸੌਖਾ ਆ ਜੁਰਮ ਦੇ ਫੜੇ ਜਾਣ ਤੋਂ। ਚੋਰ ਜਿਹੜੇ ਹੈਗੇ ਉਹ ਚੋਰੀ ਕਰਨਾ ਸੌਖੀ ਸਮਝਦੇ ਆ ਜਾਂ ਅਪਰਾਧ ਕਰਨਾ ਸੌਖਾ ਸਮਝਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਜ਼ਾ ਹੀ ਕੁਛ ਨਹੀਂ ਹੈਗੀ ਆ। ਸੋ ਇਸ ਚੀਜ਼ ਤੇ ਆਖੀਰਕਾਰ ਲਿਬਰਲ ਸਰਕਾਰ ਨੇ ਅੱਜ ਕੁਝ ਫੈਸਲਾ ਸੁਣਾਉਣ ਦਾ ਸੋਚਿਆ, ਕਿਉਂਕਿ ਬਹੁਤ ਦੇਰ ਤੋਂ ਆਲੋਚਨਾ ਹੋ ਰਹੀ ਹੈ, ਬੜੇ ਸਾਲਾਂ ਤੋਂ ਆਲੋਚਨਾ ਹੋ ਰਹੀ ਹੈ ਕੈਨੇਡਾ ਦੇ ਨਿਆਂ ਪ੍ਰਣਾਲੀ ਜਾਂ ਜਸਟਿਸ ਸਿਸਟਮ ਦੀ। ਉਸ ਤੋਂ ਅਗਲੇ ਮੁੱਦੇ ਦੇ ਵਿੱਚ ਗੱਲ ਕਰਾਂਗੇ ਕਿ ਕੈਨੇਡਾ ਦੇ ਵਿੱਚ ਫਾਈਨਲੀ ਆਉਣ ਵਾਲੀ ਹੈ ਆਪਣੀ ਪਹਿਲੀ ਹਾਈ ਸਪੀਡ ਟ੍ਰੇਨ, ਜਿਹੜੀ ਕਿ ਮੌਂਟਰੀਅਲ ਤੋਂ ਲੈ ਕੇ ਟੋਰਾਂਟੋ ਤੁਹਾਨੂੰ ਸਿਰਫ ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਪਹੁੰਚਾ ਦਊਗੀ, ਚਾਰ ਤੋਂ ਵੀ ਘੱਟ ਘੰਟਿਆਂ 'ਚ। ਸੋ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਅਖੀਰਲੇ ਮੁੱਦੇ ਦੇ ਵਿੱਚ ਉਹੀ ਮੁੱਦਾ ਇੱਕ ਜਿਹੜਾ ਕੱਲ੍ਹ ਵੀ ਦੱਸਿਆ ਸੀ ਤੇ ਕੱਲ੍ਹ ਤੋਂ ਪਹਿਲਾਂ ਵੀ ਦੱਸਿਆ ਸੀ, ਉਹੀ ਮੁੱਦਾ ਫਿਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਜੀ। ਟੈਂਪਰੇਰੀ ਰੈਜ਼ੀਡੈਂਟਸ ਦੇ ਵਿੱਚ ਸਟੂਡੈਂਟ ਜਾਂ ਓਪਨ ਵਰਕ ਪਰਮਿਟ ਵਾਲੇ ਆ ਜਾਂਦੇ ਆ, ਜਿਨ੍ਹਾਂ ਦੇ ਕੋਲ ਪੀਆਰ ਨਹੀਂ ਹੈਗੀ ਆ, ਉਹਨਾਂ ਦਾ ਦੇਸ਼ ਵਿੱਚ ਰਹਿਣਾ ਹੋ ਜਾਊਗਾ ਔਖਾ, ਕਿਉਂਕਿ ਮਾਰਕ ਕਾਰਨੀ ਤੇ ਕਾਫੀ ਜ਼ਿਆਦਾ ਦਬਾਅ ਪੈ ਰਿਹਾ ਆਪੋਜੀਸ਼ਨ ਪਾਰਟੀਆਂ ਤੋਂ ਵੀ, ਹਰ ਪ੍ਰੋਵਿੰਸ ਦੇ ਪ੍ਰੀਮੀਅਰਸ ਤੋਂ ਵੀ ਅਤੇ ਕੈਨੇਡਾ ਵਿੱਚ ਵਸਦੇ ਸਿਟੀਜ਼ਨਸ ਤੋਂ ਵੀ। ਸਿਟੀਜ਼ਨਸ ਦਾ ਇੱਕ ਸਰਵੇ ਸਾਹਮਣੇ ਆਇਆ ਜਿਹਦੇ ਵਿੱਚ ਕਾਫੀ ਸਿਟੀਜ਼ਨਸ ਚਾਹੁੰਦੇ ਹਨ ਕਿ ਸੱਤਰ ਪਰਸੈਂਟ, ਜਿਹੜਾ ਸਰਵੇ ਉਹਦੇ ਵਿੱਚ ਦੱਸਿਆ ਗਿਆ ਕਿ ਸੱਤਰ ਪ੍ਰਤੀਸ਼ਤ ਕੈਨੇਡੀਅਨਸ ਚਾਹੁੰਦੇ ਹਨ ਕਿ ਟੈਂਪਰੇਰੀ ਰੈਜ਼ੀਡੈਂਟਸ ਦੇਸ਼ ਛੱਡ ਕੇ ਚਲੇ ਜਾਣ ਜਾਂ ਉਹਨਾਂ ਦੀ ਡੈਪੂਟੇਸ਼ਨ ਹੋਵੇ। ਸੱਤਰ ਪ੍ਰਤੀਸ਼ਤ ਕੈਨੇਡੀਅਨ ਸਿਟੀਜ਼ਨਸ ਚਾਹੁੰਦੇ ਹਨ ਕਿ ਮੈਸ ਡੈਪੋਟੇਸ਼ਨ ਹੋਵੇ, ਸਟੂਡੈਂਟ ਤੇ ਟੈਂਪਰੇਰੀ ਵਰਕਰਾਂ ਨੂੰ ਕੱਢ ਦਿੱਤਾ ਜਾਵੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਿਊਜ਼ ਬੁਲੇਟਿਨ ਨੂੰ। ਸੰਸਦ ਮੈਂਬਰਾਂ ਨੇ ਇਸ ਫਾਲ ਦੇ ਵੱਖ-ਵੱਖ ਇਸ ਫਾਲ ਵਿੱਚ ਦੋ ਵੱਖ-ਵੱਖ ਕਾਨੂੰਨਾਂ ਤੇ ਬਹਿਸ ਕਰਨ ਦਾ ਉਹਨਾਂ ਨੂੰ ਮੌਕਾ ਮਿਲੇਗਾ, ਜਿਨ੍ਹਾਂ ਦਾ ਉਦੇਸ਼ ਕੁਝ ਅਪਰਾਧਾਂ ਦੇ ਦੋਸ਼ੀ ਲੋਕਾਂ ਲਈ ਜ਼ਮਾਨਤ ਪ੍ਰਾਪਤ ਕਰਨਾ ਔਖਾ ਬਣਾਉਂਦਾ ਹੈ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਰਵ ਨੇ ਵੀਰਵਾਰ ਨੂੰ ਕਿਹਾ ਕਿ ਉਹਨਾਂ ਦੀ ਪਾਰਟੀ ਦਾ ਬੇਲ ਰਿਫਾਰਮ ਬਿੱਲ ਵੱਡੇ ਅਪਰਾਧਾਂ ਦੀ ਇੱਕ ਨਵੀਂ ਸ਼੍ਰੇਣੀ ਬਣਾਏਗਾ, ਜਿਸ ਵਿੱਚ sexual assault, kidnapping, human trafficking, home invasion ਦੇ ਫਾਇਰ ਆਰਮਸ ਚਾਰਜੇਸ ਅਤੇ ਫਾਇਰ ਆਰਮ ਦੇ ਚਾਰਜੇਸ ਦੇ ਦੋਸ਼ ਸ਼ਾਮਿਲ ਨੇ। ਕੰਜ਼ਰਵੇਟਿਵ ਬਿੱਲ ਅਜਿਹੇ ਅਪਰਾਧਾਂ ਦੇ ਦੋਸ਼ੀ ਲੋਕਾਂ ਨੂੰ ਉਲਟਾ ਬੋਝ ਪਾਵੇਗਾ ਕਿ ਜਿਸ ਵਿੱਚ ਉਹਨਾਂ ਨੂੰ ਇਹ ਸਾਬਤ ਕਰਨ ਦੀ ਲੋੜ ਹੋਵੇਗੀ ਕਿ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕਿਉਂ ਕੀਤਾ ਜਾਣਾ ਚਾਹੀਦਾ ਹੈ, ਐਂਡ ਜੇ ਰਿਹਾ ਕੀਤਾ ਵੀ ਗਿਆ ਤਾਂ ਕਿੰਨਾ ਕੁ ਉਸ ਦੀ ਪਾਲਣਾ ਕਰਨਗੇ। ਕੁੱਲ ਮਿਲਾ ਕੇ ਬੇਲ ਲੈਣੀ ਬਹੁਤ ਔਖੀ ਕਰ ਦੇਣਗੇ। ਪ੍ਰੈਸ ਕਾਨਫਰੰਸ ਵਿੱਚ ਕੰਜ਼ਰਵੇਟਿਵ ਦੇ ਨੇਤਾ ਨੇ ਕੰਜ਼ਰਵੇਟਿਵ ਨੇਤਾ ਦੇ ਨਾਲ ਕਈ ਅਪਰਾਧ ਪੀੜਤ ਅਤੇ ਉਹਨਾਂ ਦੇ ਪਰਿਵਾਰ ਮੈਂਬਰ ਵੀ ਸ਼ਾਮਿਲ ਹੋਏ, ਜਦੋਂ ਪੀਅਰ ਪੋਲੀਅਰ ਇਹ ਪ੍ਰੈਸ ਕਾਨਫਰੰਸ ਕਰ ਰਹੇ ਸੀ। ਪੀੜਤ ਮੈਂਬਰਾਂ ਦੇ ਵਿੱਚੋਂ ਇੱਕ ਸੀਗੇ ਨਾਰੀਮ ਫਾਰੂਕੀ, ਜਿਨ੍ਹਾਂ ਦੇ ਛਿਆਲੀ ਸਾਲਾਂ ਭਰਾ ਅਬਦੁਲ ਅਲੀਮ ਫਾਰੂਕੀ ਨੂੰ ਇਕੱਤੀ ਅਗਸਤ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਜਦੋਂ ਉਹ ਆਪਣੇ ਪਰਿਵਾਰ ਨੂੰ ਘਰ ਦੇ ਹਮਲੇ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਮੈਂ ਚਾਹੁੰਦਾ ਹਾਂ ਕਿ ਲੋਕ ਇਹ ਪਛਾਣਨ ਕਿ ਇਹ ਕਿਸੇ ਨਾਲ ਵੀ ਹੋ ਸਕਦਾ ਹੈ ਅਤੇ ਮੇਰਾ ਭਰਾ ਸਭ ਤੋਂ ਵਧੀਆ ਤਰੀਕੇ ਨਾਲ ਇੱਕ ਹੀਰੋ ਦੀ ਮੌਤ ਮਰਿਆ, ਕਿਉਂਕਿ ਉਹ ਮਰਦੇ ਮਰਦੇ ਵੀ ਆਪਣੇ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੋਲੀਅਰਵ ਨੇ ਫਿਰ ਥੋੜ੍ਹੀ ਦੇਰ ਬਾਅਦ, ਜਦੋਂ ਫਾਰੂਕੀ ਨੇ ਇਹ ਗੱਲਾਂ ਪੋਡੀਅਮ ਤੇ ਆ ਕੇ ਦੱਸੀਆਂ, ਫਿਰ ਥੋੜ੍ਹੀ ਦੇਰ ਬਾਅਦ ਪੋਲੀਅਰਵ ਪੋਡੀਅਮ ਤੇ ਆਏ ਤਾਂ ਉਹਨਾਂ ਨੇ ਕਿਹਾ ਕਿ ਤਿੰਨ ਕਾਇਰ ਬਦਮਾਸ਼ ਜਿਨ੍ਹਾਂ ਨੇ ਇਸ ਦੇ ਭਰਾ ਨੂੰ ਮਾਰਿਆ, ਕਹਿੰਦੇ ਮੈਂ ਇਹ ਸ਼ਰਤ ਲਗਾ ਕੇ ਕਹਿ ਸਕਦਾ ਕਿ ਉਹ ਬਦਮਾਸ਼ ਪਹਿਲਾਂ ਵੀ ਜੇਲ੍ਹ ਆ ਚੁੱਕੇ ਜਾ ਚੁੱਕੇ ਹੋਣਗੇ ਤੇ ਜੇਲ੍ਹ 'ਚ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀਗਾ, ਕਿਉਂਕਿ ਇਸ ਦੇਸ਼ ਦਾ ਜਿਹੜਾ ਨਿਆਂ ਪ੍ਰਣਾਲੀ ਹੈ ਉਹ ਇੰਨੀ ਕੁ ਕਮਜ਼ੋਰ ਆ ਕਿ ਕੋਈ ਵੱਡੇ ਤੋਂ ਵੱਡਾ ਮਰਡਰ ਕ੍ਰਿਮੀਨਲ ਵੀ ਮਿੰਟਾਂ 'ਚ ਜੇਲ੍ਹ ਤੋਂ ਬਾਹਰ ਆ ਸਕਦਾ ਹੈ। ਪੁਲਿਸ ਐਸੋਸੀਏਸ਼ਨਸ ਅਤੇ ਕਈ ਪ੍ਰੀਮੀਅਰਸ, ਜਿਨ੍ਹਾਂ ਵਿੱਚ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਅਤੇ ਐਲਬਰਟਾ ਦੇ ਡੈਨੀਅਲ ਸਮਿਥ ਵੀ ਸ਼ਾਮਿਲ ਹਨ ਸ਼ਾਮਿਲ ਹਨ ਮਹੀਨਿਆਂ ਤੋਂ ਇੱਕ ਸਖਤ ਜ਼ਮਾਨਤ ਕਾਨੂੰਨਾਂ ਦੀ ਮੰਗ ਕਰ ਰਹੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਮਾਈਨੋਰਿਟੀ ਲਿਬਰਲ ਗਵਰਨਮੈਂਟ ਫਾਲ ਦੇ ਵਿੱਚ ਆਪਣਾ ਬੇਲ ਰਿਫਾਰਮ ਬਿੱਲ ਪੇਸ਼ ਕਰੇਗੀ। ਦੱਸ ਦਈਏ ਕਿ ਹੁਣ ਕਾਫੀ ਉਮੀਦਾਂ ਮਾਰਕ ਕਾਰਨੀ ਦੇ ਇਸ ਬੇਲ ਰਿਫਾਰਮ ਬਿੱਲ ਤੇ ਟਿਕੀਆਂ ਹੋਈਆਂ ਨੇ। ਉਹ ਹਾਲ ਹੀ ਦੇ ਹਫ਼ਤਿਆਂ ਵਿੱਚ ਇਸ ਮੁੱਦੇ ਤੇ ਫੋਰਡ ਨਾਲ ਵੀ ਮਿਲੇ, ਯਾਨੀ ਕਿ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨਾਲ ਵੀ ਮਿਲੇ ਹਨ। ਮੈਂ ਇਹਨਾਂ ਮੁੱਦਿਆਂ ਤੇ ਪ੍ਰੀਮੀਅਰ ਡਗ ਫੋਰਡ ਨਾਲ ਸਹਿਮਤ ਹਾਂ ਅਤੇ ਅਸੀਂ ਇਹਨਾਂ ਤੇ ਅੱਗੇ ਵਧ ਰਹੇ ਹਾਂ, ਮਾਰਕ ਕਾਰਨੀ ਨੇ ਪਿਛਲੇ ਹਫ਼ਤੇ ਫੈਡਰਲ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨੂੰ ਇਹਦੇ ਬਾਰੇ ਦੱਸਿਆ। ਆਪਣੇ ਕੈਂਪੇਨ ਦੌਰਾਨ, ਯਾਨੀ ਕਿ ਆਪਣੇ ਇਲੈਕਸ਼ਨ ਕੈਂਪੇਨ, ਚੋਣ ਮੁਹਿੰਮ ਦੇ ਦੌਰਾਨ ਮਾਰਕ ਕਾਰਨੀ ਨੇ ਕਿਹਾ ਸੀ ਕਿ ਲਿਬਰਲ ਘਰ ਤੇ ਹਮਲਾ ਕਰਨ, ਕਾਰ ਚੋਰੀ ਕਰਨ ਅਤੇ ਹਿੰਸਕ ਅਤੇ ਸੰਗਠਿਤ ਅਪਰਾਧ ਦੇ ਦੋਸ਼ੀ ਲੋਕਾਂ ਲਈ ਜ਼ਮਾਨਤ ਕਾਨੂੰਨਾਂ ਨੂੰ ਸਖਤ ਬਣਾਉਣਗੇ। ਦੱਸ ਦਈਏ, ਲਿਬਰਲਸ ਨੇ ਸਾਲ ਦੋ ਹਜ਼ਾਰ ਤੇਈ ਦੇ ਅਖੀਰ ਵਿੱਚ ਇੱਕ ਕਾਨੂੰਨ ਪਾਸ ਕੀਤਾ ਸੀ, ਜਿਸ ਵਿੱਚ ਰਿਵਰਸ ਓਨਸ ਬੇਲ ਪ੍ਰੋਵੀਜ਼ਨਸ ਦਾ ਵਿਸਤਾਰ ਕੀਤਾ ਗਿਆ ਤਾਂ ਜੋ ਹੋਰ ਹਥਿਆਰਾਂ ਦੇ ਅਪਰਾਧ, ਗੰਭੀਰ ਅਪਰਾਧ ਦੁਹਰਾਉਣ ਵਾਲੇ ਅਪਰਾਧੀਆਂ ਅਤੇ ਇੰਟੀਮੇਟ ਪਾਰਟਨਰ ਵਾਇਲੈਂਸ ਨਾਲ ਜੁੜੇ ਮਾਮਲਿਆਂ ਨੂੰ ਸ਼ਾਮਿਲ ਕੀਤਾ ਜਾ ਸਕੇ।
ਸਟੈਟਿਸਟਿਕਸ ਕੈਨੇਡਾ ਦਰਸਾਉਂਦਾ ਹੈ ਕਿ ਪੁਲਿਸ ਦੁਆਰਾ ਰਿਪੋਰਟ ਕੀਤੇ ਗਏ ਹਿੰਸਕ ਅਪਰਾਧ ਦੀ ਦਰ ਸਾਲ ਦੋ ਹਜ਼ਾਰ ਪੰਦਰਾਂ ਤੋਂ ਪਚਵੰਜਾ ਪ੍ਰਤੀਸ਼ਤ ਵੱਧ ਹੈ, ਜਦੋਂ ਲਿਬਰਲਸ ਨੇ ਸੱਤਾ ਸੰਭਾਲੀ ਸੀ। ਯਾਨੀ ਕਿ ਜਦੋਂ ਤੋਂ ਲਿਬਰਲਸ ਆਏ, ਉਹਨਾਂ ਦਾ ਮੰਨਣਾ ਹੈ ਕਿ ਅਪਰਾਧ ਦੇਸ਼ ਦੇ ਵਿੱਚ ਕਾਫੀ ਵਧਿਆ। ਸਟੈਟਕੈਨ ਦੇ ਨਵੀਨਤਮ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਵਿੱਚ ਹਿੰਸਕ ਅਪਰਾਧ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਵਿੱਚ ਥੋੜ੍ਹਾ ਘਟ ਗਏ ਨੇ ਅਤੇ ਉੱਨੀ ਸੌ ਅਠਾਨਵੇਂ ਵਿੱਚ ਇਸ ਦੇ ਸਿਖਰ ਨਾਲੋਂ ਚੌਂਤੀ ਪ੍ਰਤੀਸ਼ਤ ਫਿਲਹਾਲ ਘੱਟ ਨੇ। ਹੁਣ ਇਸ ਹਫ਼ਤੇ ਟੋਰਾਂਟੋ ਪੁਲਿਸ ਨੇ ਕਿਹਾ ਕਿ ਉਹਨਾਂ ਨੇ ਸਾਲ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਸ਼ੂਟਿੰਗਸ ਜਾਂ ਗੋਲੀਬਾਰੀ ਵਿੱਚ ਚਾਲੀ ਪ੍ਰਤੀਸ਼ਤ ਦੀ ਗਿਰਾਵਟ ਅਤੇ ਮਰਡਰਸ ਯਾਨੀ ਕਿ ਕਤਲਾਂ ਦੇ ਵਿੱਚ ਇਕਵੰਜਾ ਪ੍ਰਤੀਸ਼ਤ ਦੀ ਗਿਰਾਵਟ ਦਰਜ ਕੀਤੀ ਹੈ। ਵੈਨਕੂਵਰ ਦੇ ਮੇਅਰ ਕੈਨ ਸਿਮ ਨੇ ਵੀ ਦੱਸਿਆ ਕਿ ਮੰਗਲਵਾਰ ਨੂੰ ਜਾਰੀ ਕੀਤੇ ਇੱਕ ਸਰਵੇ ਜਾਂ ਅੰਕੜੇ ਦਰਸਾਉਂਦੇ ਹਨ ਕਿ ਉਸ ਦੇ ਸ਼ਹਿਰ ਵਿੱਚ ਹਿੰਸਕ ਅਪਰਾਧ ਤੇਈ ਸਾਲਾਂ ਦੇ ਸਭ ਤੋਂ ਹੇਠਲੇ ਪੱਧਰ ਤੇ ਹਨ, ਯਾਨੀ ਕਿ ਵੈਨਕੂਵਰ ਵਿੱਚ ਉਹਨਾਂ ਨੇ ਕਿਹਾ ਕਿ ਕਾਫੀ ਘੱਟ ਕ੍ਰਾਈਮ ਹੈ ਇਸ ਟਾਈਮ ਤੇ। Right and the Freedom Charter ਕਿਸੇ ਵੀ ਅਪਰਾਧ ਦੇ ਦੋਸ਼ੀ ਨੂੰ ਬਿਨਾਂ ਕਿਸੇ ਕਾਰਨ ਦੇ ਵਾਜਬ ਜ਼ਮਾਨਤ ਤੋਂ ਇਨਕਾਰ ਨਾ ਕਰਨ ਦਾ ਅਧਿਕਾਰ ਦਿੰਦਾ ਹੈ ਅਤੇ ਜਿਨ੍ਹਾਂ ਲੋਕਾਂ ਤੇ ਅਪਰਾਧਾਂ ਦਾ ਦੋਸ਼ ਲਗਾਇਆ ਜਾਂਦਾ ਹੈ, ਉਹਨਾਂ ਨੂੰ ਦੋਸ਼ੀ ਸਾਬਤ ਹੋਣ ਤੱਕ ਨਿਰਦੋਸ਼ ਹੀ ਮੰਨਿਆ ਜਾਂਦਾ ਹੈ। ਇਹ ਕੈਨੇਡਾ ਦਾ ਇਸ ਟਾਈਮ ਦਾ ਲਾਅ ਆ। ਕਈ ਹਾਈ ਪ੍ਰੋਫਾਈਲ ਹਾਲੀਆ ਮਾਮਲਿਆਂ ਵਿੱਚ ਸ਼ੱਕੀ ਸ਼ਾਮਲ ਸਨ, ਜਿਨ੍ਹਾਂ ਨੇ ਵੱਡੇ ਤੋਂ ਵੱਡੇ ਅੱਜ ਕ੍ਰਾਈਮ ਕੀਤੇ ਹਨ, ਭਾਵੇਂ ਉਹ ਰੇਪ ਦੇ ਮਲਟੀਪਲ ਚਾਰਜੇਸ ਹੋਣ ਜਾਂ ਮਲਟੀਪਲ ਮਰਡਰ ਦੇ ਚਾਰਜੇਸ ਹੋਣ, ਪਰ ਅੱਜ ਦੇ ਸਮੇਂ ਉਹ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਹਨ, ਜਿਸ ਵਿੱਚ ਮੈਨੀਟੋਬਾ ਵਿੱਚ ਹਾਲ ਹੀ ਵਿੱਚ ਹੋਇਆ ਚਾਕੂ ਨਾਲ ਹਮਲਾ ਵੀ ਸ਼ਾਮਲ ਹੈ, ਜਿਸ ਵਿੱਚ ਇੱਕ ਕਿਸ਼ੋਰ ਕੁੜੀ ਦੀ ਮੌਤ ਹੋਈ ਸੀ ਅਤੇ ਸੱਤ ਹੋਰ ਹਸਪਤਾਲ ਵਿੱਚ ਦਾਖਲ ਸਨ। ਕੈਨੇਡੀਅਨ ਸਿਵਲ ਲਿਬਰਟੀਜ਼ ਐਸੋਸੀਏਸ਼ਨ ਨੇ ਕਿਹਾ ਕਿ ਉਹ ਇਹ ਦਰਸਾਉਣ ਲਈ ਕੋਈ ਪ੍ਰਮਾਣਿਤ ਡੇਟਾ ਸੰਗ੍ਰਹਿ ਨਹੀਂ ਹੈ ਕਿ ਜ਼ਮਾਨਤ ਦੇਣਾ ਅਪਰਾਧ ਵਿੱਚ ਇੱਕ ਪ੍ਰੇਰਕ ਕਾਰਕ ਹੁੰਦਾ ਹੈ। ਕੈਨੇਡੀਅਨ ਸਿਵਲ ਲਿਬਰਟੀਜ਼ ਐਸੋਸੀਏਸ਼ਨ ਦੇ ਕ੍ਰਿਮੀਨਲ ਜਸਟਿਸ ਪ੍ਰੋਗਰਾਮ ਦੇ ਡਾਇਰੈਕਟਰ ਸ਼ਕੀਰ ਹਰੀਮ ਰਹੀਮ ਨੇ ਵੀਰਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਕੋਈ ਵੀ ਸਰਕਾਰ ਇਸ ਸਮੇਂ ਜ਼ਮਾਨਤ ਦੇ ਲੋਕਾਂ ਦੁਆਰਾ ਕਥਿਤ ਤੌਰ ਤੇ ਕੀਤੇ ਗਏ ਮੁੜ ਅਪਰਾਧ ਨੂੰ ਟਰੈਕ ਨਹੀਂ ਕਰ ਰਹੀ। ਯਾਨੀ ਕਿ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਜੀ ਇਹ ਕਿ ਕੈਨੇਡਾ ਵਿੱਚ ਜਦੋਂ ਬੇਲ ਮਿਲ ਜਾਂਦੀ ਹੈ ਤਾਂ ਨਾ ਹੀ ਪੁਲਿਸ, ਨਾ ਹੀ ਸਰਕਾਰ ਇਸ ਚੀਜ਼ ਦਾ ਟਰੈਕ ਰੱਖਦੀ ਹੈ ਕਿ ਬੇਲ ਮਿਲੇ ਕ੍ਰਿਮੀਨਲਸ ਅੱਗੇ ਕੀ ਕਰ ਰਹੇ ਨੇ ਤੇ ਕਿੰਨੀ ਐਕਟੀਵਿਟੀਜ਼ ਕਰ ਰਹੇ ਨੇ। ਰਹੀਮ ਨੇ ਕਿਹਾ ਕਿ ਸਮੂਹ ਨੇ ਨਿਆਂ ਮੰਤਰੀ ਸ਼ੌਨ ਫਰੇਜ਼ਰ ਨੂੰ ਪੱਤਰ ਲਿਖ ਕੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਡੇਟਾ ਇਕੱਠਾ ਕਰਨ ਅਤੇ ਸਬੂਤਾਂ ਦੀ ਵਰਤੋਂ ਜ਼ਮਾਨਤ ਪ੍ਰਣਾਲੀ ਬਾਰੇ ਭਵਿੱਖ ਦੇ ਫੈਸਲਿਆਂ ਨੂੰ ਸੂਚਿਤ ਕਰਨ ਲਈ ਕਰੇ, ਤਾਂ ਕਿ ਇਸ ਦੇ ਨਾਲ ਕਾਫੀ ਸੁਧਾਰ ਹੋ ਸਕਦਾ ਹੈ ਤੇ ਕ੍ਰਾਈਮਸ ਵੀ ਕਾਫੀ ਹੱਦ ਤੱਕ ਰੁਕ ਸਕਦੇ ਨੇ। ਅੱਗੇ ਗੱਲ ਕਰਦੇ ਹਾਂ ਜੀ, ਫੈਡਰਲ ਸਰਕਾਰ ਚਾਹੁੰਦੀ ਹੈ ਕਿ ਟੋਰਾਂਟੋ ਅਤੇ ਕਿਊਬੈਕ ਸਿਟੀ ਵਿਚਕਾਰ ਇੱਕ ਯੋਜਨਾਬੱਧ ਹਾਈ ਸਪੀਡ ਰੇਲ ਲਾਈਨ ਤੇ ਨਿਰਮਾਣ ਚਾਰ ਸਾਲਾਂ ਦੇ ਅੰਦਰ ਸ਼ੁਰੂ ਹੋ ਜਾਵੇ। ਦੱਸ ਦਈਏ, ਕੈਨੇਡਾ ਦੀ ਪਹਿਲੀ ਹਾਈ ਸਪੀਡ ਰੇਲ ਹੋਵੇਗੀ। ਵੀਰਵਾਰ ਨੂੰ ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲਬਲੌਂਕ ਨੇ ਕਿਹਾ ਕਿ ਸਰਕਾਰ ਦਾ ਨਵਾਂ ਪ੍ਰਮੁੱਖ ਪ੍ਰੋਜੈਕਟ ਦਫ਼ਤਰ ਹਾਈ ਸਪੀਡ ਰੇਲ ਲਾਈਨ ਤੇ ਇੰਜੀਨੀਅਰਿੰਗ ਅਤੇ ਰੈਗੂਲੇਟਰੀ ਕੰਮ ਨੂੰ ਤੇਜ਼ ਕਰਨ ਲਈ ਕੰਮ ਕਰੇਗਾ। ਇਹ ਬਹੁਤ ਭਾਰੀ ਆਬਾਦੀ ਵਾਲੇ ਖੇਤਰ ਵਿੱਚ ਇੱਕ ਬਹੁਤ ਹੀ ਜ਼ਰੂਰਤਮੰਦ ਜ਼ਰੂਰਤਮੰਦ ਪ੍ਰੋਜੈਕਟ ਹੋਵੇਗਾ। ਉਸਨੇ ਮੌਂਟਰੀਅਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਇਸ ਬਾਰੇ ਦੱਸਿਆ। ਲਬੋਂਕ ਨੇ ਪੋਰਟ ਆਫ ਮੌਂਟਰੀਅਲ ਤੇ ਇਹ ਟਿੱਪਣੀਆਂ ਕੀਤੀਆਂ, ਜਿੱਥੇ ਇੱਕ ਯੋਜਨਾਬੱਧ ਐਕਸਪੈਂਸ਼ਨ ਯਾਨੀ ਕਿ ਵਿਸਥਾਰ ਫੈਡਰਲ ਸਰਕਾਰ ਦੇ ਪ੍ਰਮੁੱਖ ਪ੍ਰੋਜੈਕਟ ਦਫ਼ਤਰ ਦੁਆਰਾ ਫਾਸਟ ਟਰੈਕ ਅਪਰੂਵਲ ਲਈ ਵਿਚਾਰ ਅਧੀਨ ਪਹਿਲੇ ਪੰਜ ਪ੍ਰੋਜੈਕਟਾਂ ਵਿੱਚੋਂ ਇੱਕ ਹੈ।
ਆਲਟੋ ਵੀਰਵਾਰ ਨੂੰ ਉਦਘਾਟਨ ਕੀਤੇ ਗਏ ਪੰਜ ਪ੍ਰੋਜੈਕਟਾਂ ਵਿੱਚ ਫਿਲਹਾਲ ਨਹੀਂ ਸੀ। ਆਲਟੋ ਜੀ ਇਸ ਪ੍ਰੋਜੈਕਟ ਦਾ ਹਾਈ ਰੇਲ ਲਾਈਨ ਦਾ ਨਾਮ ਹੈ ਤੇ ਆਲਟੋ ਹਾਲਾਂਕਿ ਜਿਹੜੇ ਪੰਜ ਪ੍ਰੋਜੈਕਟ ਇਹਨਾਂ ਨੇ ਅਨਾਉਂਸ ਕਰਨੇ ਸੀਗੇ, ਉਸ ਦਾ ਉਸ ਦੇ ਅਧੀਨ ਉਸ ਦਾ ਪਾਰਟ ਨਹੀਂ ਸੀਗਾ, ਪਰ ਸਰਕਾਰ ਨੇ ਇਸ ਨੂੰ ਭਵਿੱਖ ਦੇ ਵਿਕਾਸ ਲਈ ਪਛਾਣੇ ਗਏ ਹੋਰਾਂ ਨਾਲ ਸੂਚੀਬੱਧ ਕੀਤਾ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫਰਵਰੀ ਵਿੱਚ ਐਲਾਨ ਕੀਤਾ ਸੀ ਕਿ ਆਟਵਾ ਨੇ ਪ੍ਰੋਜੈਕਟ ਨੂੰ ਡਿਜ਼ਾਈਨ ਕਰਨ ਲਈ ਇੱਕ ਕੰਸੋਰਟੀਅਮ ਨੂੰ ਤਿੰਨ ਪੁਆਇੰਟ ਨੌਂ ਬਿਲੀਅਨ ਡਾਲਰ ਛੇ ਸਾਲਾਂ ਦੇ ਠੇਕੇ ਵਿੱਚ ਦਿੱਤਾ ਸੀ। ਜੇਕਰ ਇਹ ਪੂਰਾ ਹੋ ਜਾਂਦਾ ਹੈ ਤਾਂ ਹਜ਼ਾਰ ਕਿਲੋਮੀਟਰ ਦਾ ਹਾਈ ਸਪੀਡ ਰੇਲ ਨੈਟਵਰਕ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਣ ਵਾਲੀਆਂ ਰੇਲ ਗੱਡੀਆਂ ਵਿੱਚ ਯਾਤਰੀਆਂ ਨੂੰ ਸਿਰਫ ਤਿੰਨ ਘੰਟੇ ਵਿੱਚ ਮੌਂਟਰੀਅਲ ਤੋਂ ਟੋਰਾਂਟੋ ਲੈ ਜਾਵੇਗਾ। ਵੀਰਵਾਰ ਨੂੰ ਲੁਬਲੌਂਕ ਨੇ ਕਿਹਾ ਕਿ ਅਗਲੇ ਚਾਰ ਸਾਲਾਂ ਦੇ ਵਿੱਚ ਕੰਮ ਟੋਰਾਂਟੋ ਅਤੇ ਕਿਊਬੈਕ ਸਿਟੀ ਵਿਚਕਾਰ ਅੰਤਿਮ ਰਸਤਾ ਨਿਰਧਾਰਤ ਕਰੇਗਾ। ਅਸੈਸਮੈਂਟ ਦੀ ਕਲਪਨਾ ਕਰੋ, ਹਜ਼ਾਰ ਕਿਲੋਮੀਟਰ ਦੇ ਰਸਤੇ ਤੇ ਇੰਡੀਜਨਸ ਸਲਾਹ ਮਸ਼ਵਰੇ ਦੀ ਕਲਪਨਾ ਕਰੋ, ਉਸਨੇ ਕਿਹਾ। ਇਹ ਇੱਕ ਮਹੱਤਵਪੂਰਨ ਕੰਮ ਨੂੰ ਦਰਸਾਉਂਦਾ ਹੈ। ਉਸਨੇ ਕਿਹਾ ਕਿ ਕੈਨੇਡਾ ਦੀ ਲਗਭਗ ਅੱਧੀ ਆਬਾਦੀ ਹਾਈ ਸਪੀਡ ਰੇਲ ਕੋਰੀਡੋਰ ਦੇ ਨਾਲ ਰਹਿੰਦੀ ਹੈ। ਲਬਲੌਂਕ ਨੇ ਇਹ ਵੀ ਕਿਹਾ ਕਿ ਮੇਜਰ ਪ੍ਰੋਜੈਕਟਸ ਆਫਿਸ ਦੀ ਸਹਾਇਤਾ ਤੋਂ ਬਿਨਾਂ ਰੇਲ ਪ੍ਰੋਜੈਕਟ ਦੀ ਕੰਸਟਰਕਸ਼ਨ ਸ਼ੁਰੂ ਕਰਨ ਵਿੱਚ ਅੱਠ ਸਾਲ ਲੱਗ ਜਾਂਦੇ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਇਹ ਗਿਣਤੀ ਕਿੱਥੋਂ ਉਹਨਾਂ ਨੇ ਦੱਸੀ ਹੈ ਕਿ ਕਿੱਥੋਂ ਇਹ ਗਿਣਤੀ ਆਈ ਹੈ ਉਹਨਾਂ ਦੇ ਕੋਲ। ਫਰਵਰੀ ਵਿੱਚ ਐਲਾਨਿਆ ਗਿਆ ਡਿਜ਼ਾਈਨ ਕੰਟਰੈਕਟ ਛੇ ਸਾਲਾਂ ਲਈ ਸੀਗਾ। ਉਸ ਸਮੇਂ ਟਰੂਡੋ ਨੇ ਕਿਹਾ ਕਿ ਡਿਵੈਲਪਮੈਂਟ ਫੇਜ਼ ਸਿਰਫ ਚਾਰ ਤੋਂ ਪੰਜ ਸਾਲ ਹੀ ਰਹਿ ਸਕਦਾ ਹੈ। ਆਲਟੋ ਦੇ ਸੀਈਓ ਮਾਰਟਿਨ ਇੰਬਲੂ, ਜਿਹੜੇ ਕਿ ਇਹ ਹਾਈ ਸਪੀਡ ਰੇਲ ਬਣਾਉਣ ਵਿੱਚ ਸਰਕਾਰ ਦੀ ਮਦਦ ਕਰ ਰਹੇ ਨੇ ਤੇ ਉਹਨਾਂ ਦਾ ਪ੍ਰੋਜੈਕਟ ਵੀ ਹੈਗਾ ਇਹ, ਉਹਨਾਂ ਨੇ ਹਾਈ ਸਪੀਡ ਰੇਲ ਪ੍ਰੋਜੈਕਟ ਦੀ ਕੁੱਲ ਲਾਗਤ ਸੱਠ ਬਿਲੀਅਨ ਡਾਲਰ ਤੋਂ ਨੱਬੇ ਬਿਲੀਅਨ ਡਾਲਰ ਵਿਚਕਾਰ ਹੋਣ ਦਾ ਅਨੁਮਾਨ ਲਗਾਇਆ ਹੈ। ਅੱਜ ਦੀ ਅਖੀਰਲੀ ਖਬਰ ਫਿਰ ਉਸੇ ਮੁੱਦੇ ਤੇ ਹੈ ਜਿਹੜੇ ਕਾਫੀ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਉਹ ਹੈਗਾ ਜੀ ਅਸਥਾਈ ਟੈਂਪ ਰੈਜ਼ੀਡੈਂਟਸ, ਯਾਨੀ ਕਿ ਜਿਹੜੇ ਟੈਂਪਰੇਰੀ ਫੋਰਨ ਰੈਜ਼ੀਡੈਂਟਸ ਜਾਂ ਟੈਂਪਰੇਰੀ ਰੈਜ਼ੀਡੈਂਟਸ ਨੇ ਇਸ ਟਾਈਮ ਕੈਨੇਡਾ ਦੇ ਵਿੱਚ, ਉਹਦੇ ਵਿੱਚ ਟੈਂਪਰੇਰੀ ਇਮੀਗ੍ਰੈਂਟਸ, ਜਿਹਦੇ ਵਿੱਚ ਸਟੂਡੈਂਟ ਆ ਜਾਂਦੇ ਨੇ, ਓਪਨ ਵਰਕ ਪਰਮਿਟ ਵਾਲੇ ਆ ਜਾਂਦੇ ਆ, ਕੁੱਲ ਮਿਲਾ ਕੇ ਹਰ ਇੱਕ ਇਨਸਾਨ ਜਿਹੜਾ ਕਿ ਪੱਕਾ ਨਹੀਂ ਹੋਇਆ ਕੈਨੇਡਾ ਦੇ ਵਿੱਚ। ਸੋ ਜਿਹੜੇ ਨਹੀਂ ਪੱਕੇ ਹੋਏ, ਉਹਨਾਂ ਲਈ ਮੁਸ਼ਕਿਲਾਂ ਦਿਨ ਬਰ ਦਿਨ ਵੱਧਦੀਆਂ ਜਾਣਗੀਆਂ ਤੇ ਸ਼ਾਇਦ ਆਉਣ ਵਾਲੇ ਸਮੇਂ ਵਿੱਚ ਸੱਤਰ ਪ੍ਰਤੀਸ਼ਤ ਲੋਕਾਂ ਨੂੰ ਵਾਪਸ ਵੀ ਮੁੜਨਾ ਪਊਗਾ। ਇੱਕ ਤਾਜ਼ਾ ਸਰਵੇ ਦੇ ਅਨੁਸਾਰ ਲਗਭਗ ਤਿੰਨ ਚੌਥਾਈ ਕੈਨੇਡੀਅਨਸ ਦਾ ਕਹਿਣਾ ਹੈ ਕਿ ਉਹ ਆਟਵਾ ਤੋਂ ਇਮੀਗ੍ਰੇਸ਼ਨ ਦੀ ਗਿਣਤੀ ਘਟਾਉਣ ਦੀ ਮੰਗ ਕਰਨਾ ਚਾਹੁੰਦੇ ਹਨ। ਆਟਵਾ ਦੇਸ਼ ਦਾ ਰਾਜਧਾਨੀ ਹੈ ਤੇ ਸਾਰੇ ਜਿਹੜੇ ਡਿਸੀਜਨਸ ਨੇ ਉੱਥੋਂ ਹੀ ਆਉਂਦੇ ਹਨ। ਨੈਨੋਜ਼ ਇੱਕ ਨੈਨੋਜ਼ ਸਰਵੇ, ਨੈਨੋਜ਼ ਦੀ ਕੰਪਨੀ ਇੱਕ ਸਰਵੇ ਕਰਦੀ ਹੈ ਹਰ ਸਾਲ। ਸੋ ਨੈਨੋਜ਼ ਨੇ ਇੱਕ ਸਰਵੇ ਕੀਤਾ ਜਿਸ ਵਿੱਚ ਪਾਇਆ ਗਿਆ ਕਿ ਇਕਹੱਤਰ ਪ੍ਰਤੀਸ਼ਤ ਨੇ ਕਿਹਾ ਕਿ ਉਹ ਕੈਨੇਡਾ ਵਿੱਚ ਨਵੇਂ ਇਮੀਗ੍ਰੈਂਟਸ ਦੀ ਗਿਣਤੀ ਘਟਾਉਣ ਦਾ ਸਮਰਥਨ ਕਰਨਗੇ। ਪੰਤਾਲੀ ਪ੍ਰਤੀਸ਼ਤ ਨੇ ਕਿਹਾ ਕਿ ਉਹ ਗਿਣਤੀ ਘਟਾਉਣ ਦਾ ਸਮਰਥਨ ਕਰਦੇ ਹਨ, ਜਦੋਂ ਕਿ ਛੱਬੀ ਪ੍ਰਤੀਸ਼ਤ ਨੇ ਕੁਝ ਹੱਦ ਤੱਕ ਇਸ ਕਦਮ ਦਾ ਸਮਰਥਨ ਕੀਤਾ। ਨੌਂ ਪ੍ਰਤੀਸ਼ਤ ਨੇ ਕਿਹਾ ਕਿ ਉਹ ਅਜਿਹੀ ਕਟੌਤੀ ਦੇ ਵਿਰੁੱਧ ਹਨ ਅਤੇ ਸਤਾਰਾਂ ਪ੍ਰਤੀਸ਼ਤ ਨੇ ਕਿਹਾ ਕਿ ਉਹ ਕੁਝ ਹੱਦ ਤੱਕ ਹੀ ਇਸ ਦਾ ਵਿਰੋਧ ਕਰਦੇ ਹਨ। ਤਿੰਨ ਪ੍ਰਤੀਸ਼ਤ ਨੇ ਕਿਹਾ ਕਿ ਉਹ ਹਲੇ ਇਸ ਚੀਜ਼ ਤੇ ਕੋਈ ਵੀ ਜਵਾਬ ਦੇਣ ਤੇ ਅਨਿਸ਼ਚਿਤ ਹਨ। ਪਰੇਰੀਜ਼ ਮੈਨੀਟੋਬਾ ਵਿੱਚ ਇਮੀਗ੍ਰੇਸ਼ਨ ਘਟਾਉਣ ਦਾ ਸਮਰਥਨ ਸਭ ਤੋਂ ਵੱਧ ਸੀਗਾ ਵਿਦ ਅਠੱਤਰ ਪਰਸੈਂਟ ਵੋਟ। ਇਸ ਤੋਂ ਬਾਅਦ ਐਟਲਾਂਟਿਕ ਕੈਨੇਡਾ ਪਚੱਤਰ ਪ੍ਰਤੀਸ਼ਤ ਅਤੇ ਇਸ ਤੋਂ ਬਾਅਦ ਅਟਲਾਂਟਿਕ ਕੈਨੇਡਾ ਪਚੱਤਰ ਪਰਸੈਂਟ ਅਤੇ ਓਨਟਾਰੀਓ ਬਹੱਤਰ ਪ੍ਰਤੀਸ਼ਤ ਤੇ। B C ਵਿੱਚ ਇਸ ਦੀ ਗਿਣਤੀ ਸੱਤਰ ਪ੍ਰਤੀਸ਼ਤ ਸੀ। ਇਸ ਤੋਂ ਬਾਅਦ ਕਿਊਬੈਕ ਪੈਂਹਠ ਪ੍ਰਤੀਸ਼ਤ ਤੇ ਸੀ। ਕਿਊਬੈਕ ਵਿੱਚ ਇਮੀਗ੍ਰੈਂਟਸ ਦੀ ਗਿਣਤੀ ਘਟਾਉਣ ਦੇ ਵਿਰੋਧ ਕਰਨ ਵਾਲਿਆਂ ਦੀ ਸਭ ਤੋਂ ਵੱਧ ਪਰਸੈਂਟੇਜ ਦੇਖੀ ਗਈ। ਇਕੱਤੀ ਪ੍ਰਤੀਸ਼ਤ ਨੇ ਕਿਹਾ ਕਿ ਉਹ ਜਾਂ ਤਾਂ ਵਿਰੋਧ ਕਰ ਰਹੇ ਹਨ ਜਾਂ ਕੁਝ ਹੱਦ ਤੱਕ ਹੀ ਵਿਰੋਧ ਕਰ ਰਹੇ ਹਨ। B C ਵਿੱਚ ਸਤਾਈ ਪ੍ਰਤੀਸ਼ਤ ਨੇ ਕਿਹਾ ਕਿ ਉਹ ਕਟੌਤੀ ਦੇ ਵਿਰੁੱਧ ਹਨ। ਉਸ ਤੋਂ ਬਾਅਦ ਓਨਟਾਰੀਓ ਪੱਚੀ ਪ੍ਰਤੀਸ਼ਤ, ਜਦੋਂ ਕਿ ਪ੍ਰੇਰੀਜ਼ ਵਿੱਚ ਉੱਨੀ ਪ੍ਰਤੀਸ਼ਤ ਅਤੇ ਵੀਹ ਪਰਸੈਂਟ ਐਟਲਾਂਟਿਕ ਕੈਨੇਡਾ ਨੇ ਵਿਰੋਧ ਕੀਤਾ। ਸਰਵੇ ਵਿੱਚ ਭਾਗੀਦਾਰਾਂ ਤੋਂ ਇਹ ਵੀ ਪੁੱਛਿਆ ਗਿਆ ਕਿ ਉਹ ਕੈਨੇਡਾ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਦੋ ਹਜ਼ਾਰ ਪੱਚੀ ਵਿੱਚ ਛੇ ਲੱਖ ਤਰੇਹਠ ਹਜ਼ਾਰ ਛੇ ਸੌ ਪੰਜਾਹ ਤੋਂ ਘੱਟ ਕੇ ਘਟਾ ਕੇ ਦੋ ਹਜ਼ਾਰ ਛੱਬੀ ਵਿੱਚ ਪੰਜ ਲੱਖ ਸੋਲਾਂ ਹਜ਼ਾਰ ਛੇ ਸੌ ਕਰਨ ਦੀ ਫੈਡਰਲ ਯੋਜਨਾ ਦਾ ਸਮਰਥਨ ਕਰਨਗੇ, ਜਿਸ ਤੋਂ ਬਾਅਦ ਦੋ ਹਜ਼ਾਰ ਸਤਾਈ ਵਿੱਚ ਥੋੜ੍ਹਾ ਜਿਹਾ ਵਾਧਾ ਹੋ ਕੇ ਇਹ ਪੰਜ ਲੱਖ ਚੌਂਹਠ ਹਜ਼ਾਰ ਛੇ ਸੌ ਹੋ ਜਾਏਗੀ। ਇਹ ਪ੍ਰਸਤਾਵ ਲਈ ਸਮਰਥਨ ਅਟਲਾਂਟਿਕ ਕੈਨੇਡਾ ਵਿੱਚ ਸਭ ਤੋਂ ਵੱਧ ਯਾਨੀ ਕਿ ਇਕਹੱਤਰ ਪ੍ਰਤੀਸ਼ਤ ਸੀ। ਉਸ ਤੋਂ ਬਾਅਦ B C ਵਿੱਚ ਛਿਆਹਠ ਪ੍ਰਤੀਸ਼ਤ ਅਤੇ ਪ੍ਰੇਰੀਜ਼ ਵਿੱਚ ਪੈਂਹਠ ਪ੍ਰਤੀਸ਼ਤ ਸੀ। ਓਨਟਾਰੀਓ ਅਤੇ ਕਿਊਬੈਕ ਵਿੱਚ ਸਮਰਥਨ ਕ੍ਰਮਵਾਰ ਪੈਂਹਠ ਪ੍ਰਤੀਸ਼ਤ ਹੀ ਰਿਹਾ ਅਤੇ ਤਰੇਹਠ ਪ੍ਰਤੀਸ਼ਤ ਵੀ ਦੇਖਿਆ ਗਿਆ। ਇਸ ਪ੍ਰਸਤਾਵ ਦਾ ਵਿਰੋਧ ਕਿਊਬੈਕ ਵਿੱਚ ਸਭ ਤੋਂ ਵੱਧ ਸੀਗਾ। ਕਿਊਬੈਕ ਇਸ ਪ੍ਰਸਤਾਵ ਦੇ ਬਿਲਕੁਲ ਖਿਲਾਫ ਸੀ ਅਤੇ ਉਨੱਤੀ ਪ੍ਰਤੀਸ਼ਤ ਹੀ ਸੀ। ਇਸ ਤੋਂ ਬਾਅਦ ਪ੍ਰੇਰੀਜ਼ ਅਤੇ ਓਨਟਾਰੀਓ ਵਿੱਚ ਅਠਾਈ ਪ੍ਰਤੀਸ਼ਤ ਰਿਹਾ। B C ਵਿੱਚ ਪੱਚੀ ਪ੍ਰਤੀਸ਼ਤ ਨੇ ਪ੍ਰਸਤਾਵ ਦਾ ਵਿਰੋਧ ਕੀਤਾ ਅਤੇ ਅਟਲਾਂਟਿਕ ਕੈਨੇਡਾ ਦੇ ਵਿੱਚ ਵੀਹ ਪ੍ਰਤੀਸ਼ਤ ਨੇ ਵੀ ਕਿਹਾ ਕਿ ਉਹ ਇਸ ਦਾ ਵਿਰੋਧ ਕਰਦੇ ਹਨ। Immigration Refugees and Citizenship Canada ਯਾਨੀ ਕਿ I R C C ਤੋਂ ਹਾਲ ਹੀ ਵਿੱਚ ਜਾਰੀ ਕੀਤੇ ਗਏ ਅੰਕੜੇ ਦਰਸਾਉਂਦੇ ਹਨ ਕਿ ਆਟਵਾ ਪਹਿਲਾਂ ਹੀ ਦੋ ਹਜ਼ਾਰ ਪੱਚੀ ਲਈ ਆਪਣੇ ਕੁਝ ਇਮੀਗ੍ਰੇਸ਼ਨ ਟੀਚਿਆਂ ਨੂੰ ਪਾਰ ਕਰ ਚੁੱਕਿਆ ਹੈ। ਇਸ ਸਾਲ ਨਵੇਂ ਟੈਂਪਰੇਰੀ ਫੋਰਨ ਵਰਕਰਸ ਲਈ I R C C ਦਾ ਟੀਚਾ ਬਿਆਸੀ ਹਜ਼ਾਰ ਹੈ, ਪਰ ਫੈਡਰਲ ਸਰਕਾਰ ਨੇ ਹੁਣ ਤੱਕ ਬਿਆਸੀ ਹਜ਼ਾਰ ਦਾ ਟੀਚਾ ਤਾਂ ਬਹੁਤ ਦੂਰ ਹੈ ਜੀ, ਇੱਕ ਲੱਖ ਪੰਜ ਹਜ਼ਾਰ ਇੱਕ ਸੌ ਪਚਾਨਵੇਂ ਪਰਮਿਟ ਜਾਰੀ ਕਰ ਦਿੱਤੇ ਹਨ, ਜਿਹੜੇ ਕਿ ਬਿਆਸੀ ਹਜ਼ਾਰ ਤੋਂ ਕਾਫੀ ਜ਼ਿਆਦਾ ਹੈ। ਕੈਨੇਡਾ ਦਾ ਆਪਣੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਲਈ ਟੀਚਾ ਦੋ ਹਜ਼ਾਰ ਪੱਚੀ ਲਈ ਦੋ ਲੱਖ ਪਚਾਸੀ ਹਜ਼ਾਰ ਸਾਢੇ ਸੱਤ ਸਾਢੇ ਸੱਤ ਸੌ ਹੈ, ਪਰ ਇਹ ਪਹਿਲਾਂ ਹੀ ਤਿੰਨ ਲੱਖ ਦੋ ਹਜ਼ਾਰ ਦੋ ਸੌ ਅੱਸੀ ਲੋਕਾਂ ਨੂੰ ਦਾਖਲ ਕਰ ਚੁੱਕਾ ਹੈ। ਇਹਨਾਂ ਅੰਕੜਿਆਂ ਨੇ ਫੈਡਰਲ ਕੰਜ਼ਰਵੇਟਿਵਜ਼ ਵੱਲੋਂ ਵੀ ਆਲੋਚਨਾ ਕੀਤੀ ਹੈ। ਨੇਤਾ ਪੀਅਰ ਪੋਲੀਐਵ ਅਤੇ shadow immigration minister Michelle Rempel Garner ਨੇ ਕਿਹਾ ਕਿ ਲਿਬਰਲ ਸਰਕਾਰ ਇਮੀਗ੍ਰੇਸ਼ਨ ਨੂੰ ਠੀਕ ਕਰਨ ਦੇ ਆਪਣੇ ਵਾਅਦਿਆਂ ਤੋਂ ਪਿੱਛੇ ਰਹਿ ਗਈ ਹੈ। ਆਪਣੇ ਤਖਤ ਭਾਸ਼ਣ ਦੇ ਵਿੱਚ ਮਾਰਕ ਕਾਰਨੀ ਨੇ ਕਿਹਾ ਸੀਗਾ ਕਿ ਉਹ ਇਸ ਸਿਸਟਮ ਨੂੰ ਰਿਸਟੋਰ ਕਰਨਗੇ, ਪਰ ਉਹ ਬਹੁਤ ਬੁਰੇ ਤਰੀਕੇ ਨਾਲ ਫੇਲ ਹੋ ਚੁੱਕੇ ਹਨ। ਅੱਜ ਦੇ ਸਾਡੇ ਨਿਊਜ਼ ਬੁਲੇਟਿਨ ਤੋਂ ਮੈਂ ਪ੍ਰਾਚੀ ਸੈਣੀ ਲੈਣੀ ਇਜਾਜ਼ਤ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।